ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਪ੍ਰੀਤ ਅਤੇ ਆਕਾਸ਼ ਦੀ ਜੋੜੀ ਨੂੰ ਤੁਸੀਂ ਸਾਰੇ ਬਹੁਤ ਵਧੀਆ ਤਰੀਕੇ ਨਾਲ ਜਾਣਦੇ ਹੀ ਹੋ। ਆਪਣੇ ਵਲੌਗਸ ਅਤੇ ਰੀਲਸ ਕਰਕੇ ਇਹ ਜੋੜੀ ਹਮੇਸ਼ਾ ਚਰਚਾ ਦਾ ਕੇਂਦਰ ਬਣੀ ਰਹਿੰਦੀ ਹੈ। ਇਹਨਾਂ ਦੀ ਕੋਈ ਨਾ ਕੋਈ ਕੰਟਰੋਵਰਸੀ ਹਮੇਸ਼ਾ ਚੱਲ ਰਹੀ ਹੁੰਦੀ ਹੈ। ਹਾਲ ਹੀ ਵਿੱਚ ਪ੍ਰੀਤ ਦਾ ਰੋਮੀ ਠੱਗ ਲਾਈਫ ਨਾਲ ਵੀ ਇੱਕ ਵੱਡਾ ਵਿਵਾਦ ਹੋਇਆ ਸੀ, ਜਿਸ ਨੇ ਸੋਸ਼ਲ ਮੀਡੀਆ ਤੇ ਕਾਫੀ ਗਰਮ ਮਾਹੌਲ ਬਣਾਇਆ ਸੀ। ਹੁਣ ਇਸ ਜੋੜੀ ਨੂੰ ਲੈ ਕੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਪ੍ਰੀਤ ਨੂੰ ਹਸਪਤਾਲ ਵਿੱਚ ਹਾਲੇ-ਹਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਪ੍ਰੀਤ ਦੀ ਤਬੀਅਤ ਗੰਭੀਰ ਲੱਗ ਰਹੀ ਹੈ ਤੇ ਆਕਾਸ਼ ਦੇ ਚਿਹਰੇ ਤੇ ਵੀ ਚਿੰਤਾ ਸਾਫ਼ ਝਲਕ ਰਹੀ ਹੈ। ਹਾਲਾਂਕਿ ਉਹਨਾਂ ਨੇ ਹਜੇ ਤੱਕ ਇਹ ਨਹੀਂ ਦੱਸਿਆ ਕਿ ਪ੍ਰੀਤ ਨੂੰ ਅਸਲ ਵਿੱਚ ਕੀ ਹੋਇਆ ਹੈ। ਲੋਕਾਂ ਵੱਲੋਂ ਕਮੈਂਟਸ ਵਿੱਚ ਅਨੇਕ ਤਰ੍ਹਾਂ ਦੇ ਅਨੁਮਾਨ ਲਗਾਏ ਜਾ ਰਹੇ ਹਨ। ਬਹੁਤ ਸਾਰੇ ਫੈਨਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਪ੍ਰੀਤ ਹਾਲੇ ਗਰਭਵਤੀ ਹੈ, ਪਰ ਇਸ ਬਾਰੇ ਪ੍ਰੀਤ ਜਾਂ ਆਕਾਸ਼ ਵੱਲੋਂ ਕੋਈ ਅਧਿਕਾਰਕ ਜਾਣਕਾਰੀ ਨਹੀਂ ਦਿੱਤੀ ਗਈ। ਕੁਝ ਲੋਕ ਨੈਗੇਟਿਵ ਟਿੱਪਣੀਆਂ ਵੀ ਕਰ ਰਹੇ ਹਨ, ਜਿਵੇਂ ਕਿ ਪਹਿਲਾਂ ਕੁੜੀ ਮਾਰ ਦਿੱਤੀ, ਹੁਣ ਨਾ ਕੁਝ ਕਰਿਓ, ਹਸਪੀਟਲ ਵਿੱਚ ਤਾਂ ਟਿਕ ਜਾਇਆ ਕਰੋ। ਜੇ ਆਪਾਂ ਕਿਸੇ ਲਈ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲਿਆ ਕਰੋ। ਤੁਹਾਨੂੰ ਕਿਸੇ ਨੂੰ ਵੀ ਇਹ ਕਿਹੜਾ ਕੁਝ ਕਹਿੰਦੇ ਨੇ। ਇਸ ਤੋਂ ਇਲਾਵਾ ਹੋਰ ਵੀ ਲੋਕਾਂ ਵੱਲੋਂ ਬਹੁਤ ਸਾਰੇ ਕਮੈਂਟ ਕੀਤੇ ਜਾ ਰਹੇ ਨੇ। ਜੇਕਰ ਉਹ ਪ੍ਰੈਗਨੈਂਟ ਹੋਣ ਜਾਂ ਨਾ ਹੋਣ ਬਾਰੇ ਕੋਈ ਵੀ ਖਬਰ ਦਿੰਦੇ ਹਨ ਤਾਂ ਅਸੀਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਤੁਹਾਡੇ ਲੋਕਾਂ ਦਾ ਇਸ ਕਮੈਂਟਸ ਬਾਰੇ ਕੀ ਕਹਿਣਾ ਹੈ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।